ਸ਼ਾਇਦ ਤੁਸੀਂ ਇਹ ਸੁਣਿਆ ਹੋਊਗਾ ਕਿ ਈਸਾਈ ਧਰਮ ਜਾਂ ਜਿਹੜੀ ਬਾਈਬਲ ਆ, ਇਹ ਗੋਰਿਆਂ ਦਾ ਧਰਮ ਆ ਜਾਂ ਇਹ ਕਿਤਾਬ ਗੋਰਿਆਂ ਦੀ ਕਿਤਾਬ ਆ। ਮੈਂ ਇਹ ਗੱਲ ਬਹੁਤ ਵਾਰੀ ਸੁਣੀ ਆ ਤੇ ਅੱਜ ਮੇਰਾ ਬਸ ਮਕਸਦ ਇਹੀ ਆ ਕਿ ਮੈਂ ਪਰਮੇਸ਼ਰ ਦੇ ਬਚਨ ਬਾਈਬਲ ਦੇ ਵਿੱਚੋਂ ਹੀ ਤੁਹਾਨੂੰ ਦਿਖਾ ਸਕਾਂ ਕਿ ਜਿਸ ਰੱਬ ਨੇ ਇਸ ਪਵਿੱਤਰ ਕਿਤਾਬ ਨੂੰ ਲਿਖਵਾਇਆ ਸੀ, ਉਹਦਾ ਇਰਾਦਾ ਕੀ ਸੀ ਕਿ ਇਹ ਕਿਤਾਬ ਤੇ ਇਹ ਧਰਮ ਕਿਹਨਾਂ ਦੇ ਫਾਇਦੇ ਲਈ ਆ। ਸੋ ਅਸੀਂ ਅੱਜ ਕਈ ਆਇਤਾਂ, I think 6-7 ਪਰਮੇਸ਼ਰ ਦੇ ਇਸੇ ਬਚਨ ਵਿੱਚੋਂ ਉਹ ਲਿਖਤਾਂ ਦੇਖਣੀਆਂ ਆ, ਜਿਹਦੇ ਰਾਹੀਂ ਤੁਸੀਂ ਆਪ ਦੇਖ ਸਕੋਗੇ ਕਿ ਇਹ ਕਿਤਾਬ ਇਸ ਵਿਸ਼ੇ ਬਾਰੇ ਕੀ ਸਿਖਾਉਂਦੀ ਹੈ। ਸੋ ਤੁਸੀਂ ਮੇਰੇ ਨਾਲ ਥੋੜ੍ਹਾ ਜਿਹਾ ਧੀਰਜ ਰੱਖਿਓ। ਹਾਂ, ਅਸੀਂ ਇਹਨਾਂ ਆਇਤਾਂ ਬਾਰੇ ਜਾਂ ਇਹਨਾਂ ਦਰਜ ਕੀਤੇ ਹੋਏ ਸ਼ਬਦਾਂ ਦੇ ਬਾਰੇ ਬਹੁਤ ਗੱਲ ਕਰ ਸਕਦੇ ਹਾਂ, ਪਰ ਅੱਜ ਸਾਡਾ ਫੋਕਸ ਇਹੀ ਹੋਣਾ ਆ ਕਿ ਅਸੀਂ ਇਹ ਗੱਲ ਦਾ ਮੁੱਢ 'ਤੇ ਪਹੁੰਚਣਾ ਆ ਕਿ ਕੀ ਬਾਈਬਲ ਤੇ ਈਸਾਈ ਧਰਮ ਸਿਰਫ ਗੋਰਿਆਂ ਲਈ ਆ ਜਾਂ ਸਿਰਫ ਹੋਰ ਕੌਮਾਂ ਦੇ ਲਈ ਆ। ਸੋ ਪਹਿਲੀ ਸਾਡੀ ਆਇਤ ਅਸੀਂ ਦੇਖਣੀ ਆ। ਮੈਂ ਇਹਨਾਂ ਨੂੰ ਆਇਤਾਂ ਕਹਿੰਦਾ ਆ ਕਿਉਂਕਿ ਜਿਹੜੀ ਬਾਈਬਲ ਆ ਉਹ 66 ਕਿਤਾਬਾਂ ਦੀ ਬਣੀ ਹੋਈ ਆ ਤੇ ਉਹ 66 ਕਿਤਾਬਾਂ ਵਿੱਚ ਪਹਿਲਾਂ ਤਾਂ ਆਇਤਾਂ ਦੇ ਨੰਬਰ ਜਾਂ ਚੈਪਟਰ ਤੇ ਆਇਤਾਂ ਹੁੰਦੀਆਂ ਨਾ ਸੀ, ਪਰ ਅਸੀਂ ਬਾਅਦ 'ਚ ਪਾਈਆਂ ਗਈਆਂ ਤਾਂ ਕਿ ਅਸੀਂ ਸੌਖਾ ਹੀ ਕਈ ਲੱਭ ਸਕੀਏ ਤੇ ਇੱਕ ਦੂਸਰੇ ਨਾਲ ਇਹਨਾਂ ਬਾਰੇ ਗੱਲ ਕਰ ਸਕੀਏ। ਪਰ ਅਸੀਂ ਦੇਖਦੇ ਹਾਂ ਅੱਜ ਤੋਂ 4000 ਸਾਲ ਪਹਿਲਾਂ ਇਸਰਾਏਲ ਕੌਮ ਦੇ ਪਰਦਾਦੇ ਨੂੰ ਪਰਮੇਸ਼ਰ ਨੇ ਕਈ ਚੀਜ਼ਾਂ ਦੱਸੀਆਂ ਸੀ। ਉਸ ਬੰਦੇ ਨੂੰ ਰੱਬ ਨੇ ਚੁਣਿਆ ਸੀ ਤੇ ਉਹਨੂੰ ਕਈ ਵਾਅਦੇ ਵੀ ਕੀਤੇ ਸੀ ਤੇ ਇਹ ਵੀ ਦੱਸਿਆ ਸੀ ਵੀ ਤੇਰੀ ਔਲਾਦ ਵਿੱਚੋਂ ਮੈਂ ਇੱਕ ਰਾਜਾ ਲਿਆਉਣਾ ਆ। ਮਤਲਬ ਉਹ ਯੀਸੂ ਬਾਰੇ ਗੱਲ ਹੋ ਰਹੀ ਸੀ ਕਿਉਂਕਿ ਯੀਸੂ ਏਬਰਾਹਮ ਦੀ ਪੀੜ੍ਹੀ ਵਿੱਚੋਂ ਸੀ ਜਾਂ ਉਹਦੀ ਔਲਾਦ ਵਿੱਚੋਂ ਸੀ ਉਹ। ਸੋ ਪਹਿਲਾਂ ਤਾਂ ਅਸੀਂ ਯੀਸੂ ਦੇ ਖੁਦ ਸ਼ਬਦ ਦੇਖਣੇ ਚਾਹੁੰਦੇ ਹਾਂ। ਯੀਸੂ ਦੇ ਮਰਨ ਤੇ ਜੀ ਉੱਠਣ ਤੋਂ ਬਾਅਦ ਉਹ ਕਈ ਆਪਣੇ ਚੇਲਿਆਂ ਦੇ ਸਾਹਮਣੇ ਆਪਣੇ ਆਪ ਨੂੰ ਉਹਨੇ ਪੇਸ਼ ਕੀਤਾ। ਤਕਰੀਬਨ ਕਈ ਹਫ਼ਤਿਆਂ ਲਈ ਉਹ ਇਸ ਧਰਤੀ ਉੱਤੇ ਮੁੜ ਕੇ ਆਪਣੇ ਦਰਸ਼ਨ ਕਰਾਉਂਦਾ ਰਿਹਾ ਤੇ ਉਹਨਾਂ ਦਰਸ਼ਨਾਂ ਦੇ ਤਕਰੀਬਨ ਅਖੀਰ ਵਿੱਚ ਉਹਨੇ ਦੇਖੋ ਆਪਣੇ ਚੇਲਿਆਂ ਨੂੰ ਕੀ ਕਿਹਾ, ਜਿਹੜੇ ਉਹਦੇ ਚੇਲੇ ਬਣ ਗਏ ਸੀ। ਉਹ ਕਹਿੰਦਾ, ਇਸ ਲਈ ਤੁਸੀਂ ਜਾ ਕੇ ਸਭ ਕੌਮਾਂ ਨੂੰ ਚੇਲੇ ਬਣਾਓ ਅਤੇ ਉਹਨਾਂ ਨੂੰ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ ਅਤੇ ਉਹਨਾਂ ਨੂੰ ਉਹਨਾਂ ਸਭ ਗੱਲਾਂ ਦੀ ਪਾਲਣਾ ਕਰਨਾ ਸਿਖਾਓ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ ਹੈ, ਅਤੇ ਵੇਖੋ ਮੈਂ ਸੰਸਾਰ ਦੇ ਅੰਤ ਤੱਕ ਸਦਾ ਤੁਹਾਡੇ ਨਾਲ। ਉਹ ਕਹਿੰਦਾ ਇੱਥੇ ਕਿਹਨਾਂ ਨੂੰ ਦੱਸਣਾ? ਉਹ ਕਹਿੰਦਾ ਸਭ ਕੌਮਾਂ। ਇੱਥੇ ਉਹਨੇ ਸਭ ਕੌਮਾਂ ਲਿਖਿਆ ਔਰ ਆਖਿਆ ਆਪਣੇ ਚੇਲਿਆਂ ਨੂੰ। ਸੋ ਇੱਥੇ ਉਹਨੇ ਇੱਦਾਂ ਨਹੀਂ ਕਿਹਾ ਕਿ ਇਹ ਸਿਰਫ ਇੱਕ ਕੌਮ ਲਈ ਸੰਦੇਸ਼ ਹੈ। ਉਹ ਕਹਿੰਦੇ ਸਭ ਕੌਮਾਂ ਤੇ ਉਹਨਾਂ ਸਭ ਕੌਮਾਂ ਦੇ ਉਹਨਾਂ ਨੂੰ ਆਪਣੇ ਚੇਲੇ ਬਣਾਓ ਤੇ ਉਹਨਾਂ ਨੂੰ ਬਪਤਿਸਮਾ ਦਿਵਾਓ।
ਤਾਂ ਕਿ ਉਹ ਮੁਕਤੀ ਪਾ ਸਕੋ। ਤੇ ਉਹ ਕਹਿੰਦਾ ਮੈਂ ਤੁਹਾਡੇ ਨਾਲ ਹਾਂ। ਮਤਲਬ ਉਹਨੇ ਸਵਰਗ ਨੂੰ ਚੱਲ ਜਾਣਾ ਸੀ, ਪਰ ਫਿਰ ਵੀ ਉਹਦਾ ਸਹਾਰਾ, ਉਹਦੀ ਉਹਨਾਂ ਦੇ ਕੰਮਾਂ ਵਿੱਚ ਮੌਜੂਦਗੀ ਉਹ ਹੋਣੀ ਸੀ। ਹੁਣ ਅਸੀਂ ਅੱਗੇ ਵਧਦੇ ਹਾਂ, ਅਸੀਂ ਦੇਖਦੇ ਹਾਂ ਉਹ ਕਈ ਦਹਾਕੇ ਯੀਸ਼ੂ ਦੇ ਮੁੜ ਕੇ ਸਵਰਗ ਜਾਣ ਤੋਂ ਬਾਅਦ ਇਸ ਲਿਖਾਰੀ ਨੇ ਕੀ ਲਿਖਿਆ। ਉਹ ਕਹਿੰਦਾ ਇਹ ਹੁਣ ਯੀਸ਼ੂ ਦਾ ਚੇਲਾ ਸੀ ਜਿਹਨੂੰ ਲੱਗਦਾ ਸੀ ਕਿ ਇਹ ਜਿਹੜਾ ਧਰਮ ਹੈ ਇਹ ਸਾਡਾ ਆ, ਵੀ ਅਸੀਂ ਹੋਰਨਾਂ ਨਾਲ ਜਿੱਦਾਂ ਹੋਰਨਾਂ ਧਰਮਾਂ ਨੂੰ ਜਾਂ ਹੋਰਨਾਂ ਲੋਕਾਂ ਨੂੰ, ਹੋਰਨਾਂ ਸੱਭਿਆਚਾਰਾਂ ਦੇ ਪ੍ਰਤੀ ਇਹਨਾਂ ਅੰਦਰ ਨਫ਼ਰਤ ਸੀ। ਪਰ ਜਦੋਂ ਉਹਨਾਂ ਨੂੰ ਸੁਰਤ ਆਈ, ਇਸ ਬੰਦੇ ਨੂੰ ਪਤਰਸ, ਜਿਹਦੇ ਬਾਰੇ ਅਸੀਂ ਹੁਣ ਦੇਖਣਾ ਹੈ, ਯੀਸ਼ੂ ਦੇ 12 ਰਸੂਲਾਂ ਵਿੱਚੋਂ ਇੱਕ ਸੀ, ਉਹ ਹੀ ਰਸੂਲ ਜਿਹਨੇ ਭੱਜ ਕੇ ਡਰ ਗਿਆ ਸੀ ਤੇ ਆਪਣੀ ਜਾਨ ਬਚਾਉਣ ਲਈ ਯੀਸ਼ੂ ਦਾ ਇਨਕਾਰ ਵੀ ਕਰ ਦਿੱਤਾ ਸੀ। ਅਸੀਂ ਦੇਖਦੇ ਹਾਂ ਉਹ ਕੀ ਕਹਿੰਦਾ। ਤਦ ਪਤਰਸ ਨੇ ਆਪਣਾ ਮੂੰਹ ਖੋਲ੍ਹਿਆ ਅਤੇ ਕਿਹਾ, ਮੈਂ ਸੱਚਮੁੱਚ ਜਾਣ ਗਿਆ ਹਾਂ ਕਿ ਪਰਮੇਸ਼ਰ ਕਿਸੇ ਦਾ ਪੱਖਪਾਤ ਨਹੀਂ ਕਰਦਾ। ਉਹ ਕਹਿੰਦਾ ਮੈਂ ਜਾਣ ਗਿਆ ਕਿਉਂਕਿ ਉਹਨੂੰ ਪਹਿਲਾਂ ਨਹੀਂ ਸੀ ਪਤਾ, ਉਹਨੂੰ ਲੱਗਦਾ ਸੀ ਸ਼ਾਇਦ ਕਰਦਾ ਆ, ਸਾਨੂੰ ਪਿਆਰ ਕਰਦਾ, ਹੋਰਨਾਂ ਨੂੰ। ਉਹ ਕਹਿੰਦਾ ਮੈਂ ਸੱਚਮੁੱਚ ਜਾਣ ਗਿਆ ਹਾਂ ਕਿ ਪਰਮੇਸ਼ਰ ਕਿਸੇ ਦਾ ਪੱਖਪਾਤ ਨਹੀਂ ਕਰਦਾ, ਸਗੋਂ ਹਰੇਕ ਕੌਮ ਵਿੱਚੋਂ ਜਿਹੜਾ ਉਸ ਤੋਂ ਡਰਦਾ ਅਤੇ ਧਾਰਮਿਕਤਾ ਦੇ ਕੰਮ ਕਰਦਾ ਆ, ਉਹ ਉਸ ਨੂੰ ਪ੍ਰਵਾਨ ਹੈ। ਸੋ ਕਹਿੰਦਾ ਹਰੇਕ ਕੌਮ ਵਿੱਚੋਂ, ਤੁਸੀਂ ਇੱਥੇ ਦੇਖ ਸਕਦੇ ਆ, ਜਿਹੜਾ ਉਸ ਤੋਂ ਡਰਦਾ ਆ ਅਤੇ ਧਾਰਮਿਕਤਾ ਦੇ ਕੰਮ ਕਰਦਾ ਹੈ। ਸੋ ਇੱਥੋਂ ਅਸੀਂ ਇਸ ਚੇਲੇ ਦੇ ਸ਼ਬਦਾਂ ਤੋਂ, ਜਿਹਨੇ ਯੀਸ਼ੂ ਨਾਲ ਜਿਹੜੇ ਤਕਰੀਬਨ 3 ਕੁ ਸਾਲਾਂ ਦੀ ਸੇਵਾ ਯੀਸ਼ੂ ਨੇ ਇਸ ਧਰਤੀ ਉੱਤੇ ਕੀਤੀ ਸੀ ਬੈਪਤਿਸਮੇ ਤੋਂ ਬਾਅਦ, ਉਹਦੇ ਨਾਲ ਹੀ ਸੀ ਉਹਨਾਂ 3-4 ਸਾਲਾਂ ਲਈ, ਤੇ ਉਹ ਕਹਿ ਰਿਹਾ ਹੈ ਕਿ ਇਹ ਜਿਹੜਾ ਸੰਦੇਸ਼ ਹੈ ਸਾਰਿਆਂ ਲਈ ਆ। ਉਹ ਰੱਬ ਪੱਖਪਾਤ ਨਹੀਂ ਕਰਦਾ, ਉਹਨੇ ਸਾਰਿਆਂ ਨੂੰ ਯੀਸ਼ੂ ਦੇ ਰਾਹੀਂ ਮੁਕਤੀ ਦੇਣੀ ਆ। ਸੋ ਇਹ ਉਹਦੇ ਸ਼ਬਦ ਸੀ। ਹੁਣ ਅਸੀਂ ਬਾਈਬਲ ਦੀ ਅਖੀਰਵੀਂ ਬੁੱਕ ਦੇਖਦੇ ਹਾਂ, ਜੋ ਸਾਨੂੰ ਦੱਸਦੀ ਆ, ਇਹ ਲਿਖੀ ਗਈ ਸੀ ਅੱਜ ਤੋਂ ਤਕਰੀਬਨ 2000 ਸਾਲ ਪਹਿਲਾਂ। ਇੱਥੋਂ ਵੀ ਸਾਨੂੰ ਸਬੂਤ ਮਿਲਦਾ ਕਿ ਜਦੋਂ ਰੱਬ ਨੇ ਇਸ ਦੁਨੀਆ ਦੀ ਬੁਰਿਆਈ ਦਾ ਅੰਤ ਲਿਆਉਣਾ ਆ, ਉਹਦੀ ਰਾਜਗੱਦੀ ਸਾਹਮਣੇ ਕਿਹਨਾਂ ਨੇ ਖੜਨਾ ਆ, ਕਹਿ ਲਓ ਕਿ ਕੌਣ ਰੱਬ ਨੂੰ ਪ੍ਰਸੰਨ ਹੋਣਗੇ ਉਸ ਵੇਲੇ। ਦੇਖੋ 9ਵੀਂ ਆਇਤ ਵਿੱਚ ਉਹ ਕੀ ਕਹਿੰਦਾ, ਫਿਰ ਮੈਂ ਨਿਗਾਹ ਕੀਤੀ। ਇਹ ਇੱਕ ਉਹਨੂੰ ਦਰਸ਼ਨ ਆਇਆ ਸੀ ਆਉਣ ਵਾਲੇ ਸਮੇਂ ਲਈ। ਸੋ ਸ਼ਾਇਦ ਤੁਸੀਂ ਸੋਚ ਰਹੇ ਹੋਗੇ ਉਹਨੂੰ ਕਿੱਦਾਂ ਪਤਾ ਸੀਗਾ ਬਈ ਹੋਣਾ ਕੀ ਆ ਜਦੋਂ ਰੱਬ ਨੇ ਇਸ ਧਰਤੀ ਦੀ ਬੁਰਿਆਈ ਦਾ ਖਾਤਮਾ ਲਿਆਉਣਾ ਹੈ। ਉਹਨੂੰ ਇੱਕ ਦਰਸ਼ਨ ਵਿੱਚ ਕਹਿ ਲਓ ਉਹਨੂੰ ਰੱਬ ਨੇ ਉਹਦੇ ਮਨ ਵਿੱਚ ਦਿਖਾਤਾ ਤੇ ਉਹਨੇ ਫਿਰ ਉਹ ਸਾਰੀਆਂ ਚੀਜ਼ਾਂ ਲਿਖਤੀਆਂ ਸੀ। ਸੋ ਇੱਥੇ ਅਸੀਂ ਦੇਖ ਸਕਦੇ ਹਾਂ, ਕਹਿੰਦਾ ਫਿਰ ਮੈਂ ਨਿਗਾਹ ਕੀਤੀ ਅਤੇ ਵੇਖੋ ਹਰੇਕ ਕੌਮ ਗੋਤ, ਜਾਤੀ ਅਤੇ ਭਾਸ਼ਾ ਵਿੱਚੋਂ ਲੋਕਾਂ ਦੀ ਇੱਕ ਵੱਡੀ ਭੀੜ, ਜਿਸ ਨੂੰ ਕੋਈ ਗਿਣ ਨਹੀਂ ਸੀ ਸਕਦਾ, ਸਿੰਘਾਸਨ ਦੇ ਅਤੇ ਲੇਲੇ ਦੇ ਸਾਹਮਣੇ ਖੜ੍ਹੀ ਸੀ। ਉਹਨਾਂ ਨੇ ਸਫੇਦ ਵਸਤਰ ਪਹਿਨੇ ਹੋਏ ਸਨ ਅਤੇ ਉਹਨਾਂ ਦੇ ਹੱਥਾਂ ਵਿੱਚ ਖਜੂਰ ਦੀਆਂ ਟਾਹਣੀਆਂ ਸਨ। ਉਹਨਾਂ ਉੱਚੀ ਆਵਾਜ਼ ਵਿੱਚ ਪੁਕਾਰ ਕੇ ਕਿਹਾ, ਮੁਕਤੀ ਸਾਡੇ ਪਰਮੇਸ਼ਰ ਤੋਂ ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਹੈ ਅਤੇ ਲੇਲੇ ਤੋਂ ਹੈ। ਲੇਲਾ ਮਤਲਬ ਉਹ ਯੀਸ਼ੂ ਬਾਰੇ ਗੱਲ ਕਰ ਰਹੇ ਆ ਜਿਹੜੇ ਇਹ ਗੀਤ ਗਾ ਰਹੇ ਆ। ਸੋ ਇੱਥੋਂ ਦੁਬਾਰਾ ਦੱਸਦਾ ਕਿ ਰੱਬ ਦੀ ਸਿੰਘਾਸਨ ਦੇ ਸਾਹਮਣੇ ਸ਼ੁੱਧਤਾ ਵਿੱਚ, ਤਾਂ ਹੀ ਉੱਥੇ ਇਹਨਾਂ ਦੇ ਕੱਪੜਿਆਂ ਬਾਰੇ ਵੀ ਦੱਸਿਆ ਹੈ ਕਿਹਨਾਂ ਨੇ ਖੜਨਾ ਹੈ। ਇੱਥੇ ਲਿਖਿਆ ਹਰੇਕ ਕੌਮ, ਗੋਤ, ਜਾਤੀ ਅਤੇ ਭਾਸ਼ਾ ਵਿੱਚ ਲੋਕਾਂ ਦੀ ਇੱਕ ਵੱਡੀ ਭੀੜ ਉਹਨੂੰ ਦਿਸੀ। ਸੋ ਇੱਥੋਂ ਦੁਬਾਰਾ ਪਤਾ ਲੱਗਦਾ ਹੈ ਕਿ ਸ਼ਾਇਦ ਸਾਨੂੰ ਲੱਗਦਾ ਕਿ ਸਿਰਫ ਇਹ ਜਿਹੜਾ ਧਰਮ ਇੰਗਲਿਸ਼ ਲੋਕਾਂ ਲਈ ਹੈ, ਜਿਹੜੇ ਇੰਗਲਿਸ਼ ਬੋਲਦੇ ਆ, ਜਾਂ ਗੋਰਿਆਂ ਲਈ ਹੈ ਜਿਨ੍ਹਾਂ ਦੇ ਜਿਹਨਾਂ ਦਾ ਗੋਰਾ ਰੰਗ ਹੈ। ਪਰ ਇੱਥੇ ਕੀ ਲਿਖਿਆ ਹੈ, ਬਾਈਬਲ ਕੀ ਕਹਿੰਦੀ ਹੈ ਇਹਦੇ ਬਾਰੇ? ਇਹ ਧਰਮ ਕਹਿੰਦਾ ਹਰੇਕ ਕੌਮ, ਗੋਤ, ਜਾਤੀ ਅਤੇ ਭਾਸ਼ਾ। ਇਹ ਸੰਦੇਸ਼ ਯੀਸ਼ੂ ਦੀ ਡੋਲੇ ਹੋਏ ਲਹੂ ਸਦਕਾ ਜੋ ਮੁਕਤੀ ਮਿਲਦੀ ਆ, ਉਹ ਰਾਹ ਸਾਰਿਆਂ ਲਈ ਓਪਨ ਆ। ਲੈਣਾ ਕਿ ਨਹੀਂ ਲੈਣਾ ਉਹ ਉਹਨਾਂ ਦੀ ਮਰਜ਼ੀ ਆ, ਪਰ ਇਹ ਰਾਹ ਸਾਰਿਆਂ ਲਈ ਖੁੱਲ੍ਹਾ ਆ ਤਾਂ ਕਿ ਹਰੇਕ ਜਣਾ ਜੋ ਚਾਹੇ ਉਹ ਮੁਕਤੀ ਪਾ ਸਕਦਾ। ਹੁਣ ਅਸੀਂ ਪਿੱਛੇ ਜਾਂਦੇ ਸਾਂ, ਅਸੀਂ 4000 ਸਾਲ ਅੱਜ ਤੋਂ ਪਹਿਲਾਂ ਜਾਂਦੇ ਹਾਂ। ਯੀਸ਼ੂ ਏਬਰਾਹਿਮ ਦੀ ਪੀੜ੍ਹੀ ਵਿੱਚੋਂ ਜੰਮਿਆ ਸੀ ਤੇ ਉਸ ਬੰਦੇ ਨੂੰ ਰੱਬ ਨੇ ਪਹਿਲਾਂ ਚੁਣਿਆ ਸੀ ਤੇ ਉਹਦੇ ਰਾਹੀਂ ਰੱਬ ਨੇ ਪਹਿਲਾਂ ਹੀ ਠਾਣ ਲਿਆ ਸੀ ਕਿ ਉਸ ਬੰਦੇ ਦੇ ਰਾਹੀਂ ਮੈਂ ਯੀਸ਼ੂ ਲਿਆਉਣਾ ਆ 2000 ਸਾਲ ਬਾਅਦ। ਮਤਲਬ ਹੁਣ ਅਸੀਂ 4000 ਸਾਲ ਪਿੱਛੇ ਚਲ ਗਏ। ਇਸ ਬੰਦੇ ਦਾ ਨਾਂ ਸੀ ਏਬਰਾਹਿਮ, ਇਹ ਇਸਰਾਏਲ ਕੌਮ ਦਾ ਕਹਿ ਲਓ ਮੁੱਢ ਸੀ ਤੇ ਉਹਨੂੰ ਵੀ ਉਦੋਂ ਵੀ ਰੱਬ ਨੇ ਉਹਨੂੰ ਇੱਕ ਝਲਕ ਦਿੱਤੀ ਸੀ ਕਿ ਜੋ ਕੰਮ ਮੈਂ ਤੇਰੀ ਅੰਸ਼ ਦੇ ਰਾਹੀਂ ਕਰਵਾਉਣਾ ਆ ਉਹਦਾ ਫਾਇਦਾ ਕਿਹਨਾਂ ਨੂੰ ਹੋਣਾ ਆ। ਸੋ ਅਸੀਂ ਦੇਖਦੇ ਹਾਂ ਉਤਪਤ 12 ਤੇ 3 ਵਿੱਚ ਉਹ ਕਹਿੰਦਾ, ਜੋ ਤੈਨੂੰ ਅਸੀਸ ਦਿੰਦੇ ਹਨ ਮੈਂ ਉਹਨਾਂ ਨੂੰ ਅਸੀਸ ਦਿਆਂਗਾ ਅਤੇ ਜੋ ਤੈਨੂੰ ਤੁੱਛ ਜਾਣਦਾ ਆ ਮੈਂ ਉਹਨੂੰ ਸਰਾਪ ਦਿਆਂਗਾ ਅਤੇ ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਆਹ ਮਾੜਾ ਜਿਹਾ ਦੇਖੋ ਕੀ ਲਿਖਿਆ, ਕਹਿੰਦਾ ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਇੱਦਾਂ ਨਹੀਂ ਵੀ ਉਸ ਵੇਲੇ ਹੋਣੇ ਸੀ, ਨਹੀਂ, ਕਿਉਂਕਿ ਰੱਬ ਨੇ ਪਹਿਲਾਂ ਹੀ ਠਾਣਿਆ ਸੀ ਕਿ ਯੀਸ਼ੂ ਨੂੰ ਉਹਨੇ ਇਸ ਬੰਦੇ ਦੀ ਪੀੜ੍ਹੀ ਵਿੱਚੋਂ ਲਿਆਉਣਾ ਸੀ। ਉਹ ਉਹਨੂੰ ਕਹਿ ਰਿਹਾ ਹੈ ਸ੍ਰਿਸ਼ਟੀ ਦੇ ਸਾਰੇ ਘਰਾਣੇ। ਇੱਦਾਂ ਨਹੀਂ ਕਿਹਾ ਕਿ ਇੱਕੋ ਹੀ ਕੌਮ ਜਾਂ ਗੋਰੇ ਜਾਂ ਕਿਸੇ ਵੀ ਦੇਸ਼ ਤੋਂ ਲੋਕ, ਕਹਿੰਦਾ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਇਹਦਾ ਮਤਲਬ ਕੀ ਹੈ, ਮੁਬਾਰਕ ਕਿੱਦਾਂ ਹੋਣਗੇ? ਅਸੀਂ ਥੋੜ੍ਹਾ ਜਿਹਾ ਹੋਰ ਦੇਖੋਗੇ ਕਿ ਇਸ ਗੱਲ ਤੋਂ ਬਾਅਦ ਜਦੋਂ ਇੱਕ ਪੂਰਤੀ ਹੋਈ ਇਸ ਚੀਜ਼ ਦੀ, ਉਦੋਂ ਵੀ ਕੀ ਕਿਹਾ ਸੀ ਇਹਦੇ ਬਾਰੇ। ਪਰ ਮੁਬਾਰਕ ਦਾ ਮਤਲਬ ਉਹ ਕਹਿ ਰਹੇ ਸੀ ਕਿਉਂਕਿ ਯੀਸ਼ੂ ਨੇ ਆਉਣਾ ਸੀ ਤੇਰੀ ਪੀੜ੍ਹੀ ਵਿੱਚੋਂ, ਜਦੋਂ ਮੈਂ ਉਸ ਬੰਦੇ ਨੂੰ ਤੇਰੀ ਪੀੜ੍ਹੀ ਵਿੱਚੋਂ ਲਿਆਉਣਾ ਆ, ਜਿਹੜਾ ਵੀ ਬੰਦਾ ਕਿਸੇ ਵੀ ਕੌਮ ਤੋਂ ਉਹਦੇ ਵਿੱਚ ਨਿਹਚਾ ਰੱਖੂਗਾ, ਉਹਦੇ ਡੋਲੇ ਹੋਏ ਲਹੂ ਵਿੱਚ ਯਕੀਨ ਕਰੂਗਾ ਕਿ ਹਾਂ ਮੇਰੇ ਪਾਪ ਧੋਏ ਗਏ ਤੇ ਮੁੜ ਕੇ ਮੇਰਾ ਰਿਸ਼ਤਾ ਰੱਬ ਨਾਲ ਯੀਸ਼ੂ ਦੇ ਰਾਹੀਂ ਜੁੜਦਾ ਆ, ਉਹ ਮੁਬਾਰਕ ਹੋਊਗਾ, ਜਿੱਥੋਂ ਵੀ ਮਰਜ਼ੀ ਉਹ ਹੋਵੇ, ਜਿਸ ਦੇਸ਼, ਜਿਸ ਨਸਲ, ਜਿਸ ਭਾਸ਼ਾ ਦਾ ਹੋਵੇ, ਉਸ ਚੀਜ਼ ਦਾ ਰੱਬ ਨੂੰ ਪਰਵਾਹ ਨਾ ਸੀ। ਹੁਣ ਯਾਦ ਰੱਖੋ, ਉਹ ਜਿਹੜੀ ਗੱਲ ਅਸੀਂ ਪੜ੍ਹ ਕੇ ਹਟੇ ਹਾਂ ਕਿ ਉਸ ਬੰਦੇ ਨੂੰ ਰੱਬ ਨੇ ਕੀ ਕਿਹਾ ਸੀ ਕਿ ਤੇਰੇ ਰਾਹੀਂ, ਤੇਰੀ ਅੰਸ਼ ਦੇ ਰਾਹੀਂ ਜੋ ਹੈ ਯੀਸ਼ੂ, ਸਾਰੀਆਂ ਕੌਮਾਂ ਮੁਬਾਰਕ ਪਾਉਣਗੀਆਂ। ਹੁਣ ਇਹੀ ਗੱਲ ਜਦੋਂ ਇਹ ਪੂਰੀ ਹੋਈ 2000 ਸਾਲ ਬਾਅਦ, ਯੀਸ਼ੂ ਦੇ ਆਉਣ ਤੋਂ ਤੇ ਜਾਣ ਤੋਂ ਬਾਅਦ, ਇਹ ਲਿਖਾਰੀ ਦੇਖੋ ਕੀ ਕਹਿੰਦਾ। ਉਹ ਕਹਿੰਦਾ, ਅਤੇ ਧਰਮ ਪੁਸਤਕ ਨੇ ਅੱਗਿਓਂ ਇਹ ਵੇਖ ਕੇ ਵੀ ਪਰਮੇਸ਼ਰ ਪਰਾਈਆਂ ਕੌਮਾਂ ਨੂੰ ਨਿਹਚਾ ਦੇ ਰਾਹੀਂ ਧਰਮੀ ਠਹਿਰਾਵੇਗਾ, ਏਬਰਾਹਮ ਨੂੰ ਅੱਗੋਂ ਹੀ ਇਹ ਖੁਸ਼ਖਬਰੀ ਸੁਣਾਈ ਵੀ ਸਭ ਕੌਮਾਂ ਤੇਰੇ ਵਿੱਚ ਮੁਬਾਰਕ ਹੋਣਗੀਆਂ। ਸੀ ਇਸ ਸਮੇਂ ਤੇ ਬਹੁਤ ਲੋਕ ਇਸ ਬੰਦੇ ਦਾ ਨਾਂ ਸੀ ਪੌਲਸ। ਇਹਨੇ 2000 ਸਾਲ ਪਹਿਲਾਂ ਬਾਈਬਲ ਦੇ ਕਈ ਹਿੱਸੇ ਲਿਖੇ, ਜਿਹੜੇ ਅੱਜ ਅਸੀਂ ਪੜ੍ਹਦੇ ਹਾਂ। ਆਹ ਵੀ ਸ਼ਬਦ ਜਿਹੜੇ ਅਸੀਂ ਪੜ੍ਹਦੇ ਇਹਨੇ ਲਿਖੇ ਸੀ। ਸੋ ਇੱਥੋਂ ਇਹ ਚੇਤਾ ਕਰ ਰਿਹਾ ਆ, ਕਰਕੇ ਇਹਨੇ ਤਾਂ ਪਹਿਲਾਂ ਉਹ ਪੜ੍ਹੀਆਂ ਸੀ ਸਾਰੀਆਂ ਕਿਤਾਬਾਂ ਮੂਸਾ ਦੀਆਂ, ਜਿੱਥੇ ਰੱਬ ਨੇ ਏਬਰਾਹਮ ਨੂੰ ਵਾਅਦੇ ਕੀਤੇ ਸੀ ਕਿ ਤੇਰੀ ਅੰਸ਼ ਦੇ ਰਾਹੀਂ ਸਾਰੀਆਂ ਕੌਮਾਂ ਮੁਬਾਰਕ ਪਾਉਣਗੀਆਂ। ਇਹ ਹੁਣ ਕਹਿ ਰਿਹਾ ਉਸ ਚੀਜ਼ ਦਾ ਮਤਲਬ ਇਹੀ ਸੀ ਜੋ ਅੱਜ ਹੋ ਰਿਹਾ, ਕਿਉਂਕਿ ਇਹਦੇ ਦਿਨ ਵਿੱਚ ਇਹਨੂੰ ਯੀਸ਼ੂ ਨੇ ਖੁਦ ਜ਼ਿੰਮੇਵਾਰੀ ਦਿੱਤੀ ਸੀ ਕਿ ਤੂੰ ਸਾਰਿਆਂ ਨੂੰ ਜਾ ਕੇ ਇਹ ਸੰਦੇਸ਼ ਦੱਸਣਾ, ਇੱਦਾਂ ਉਹਨਾਂ ਦੇ ਰੰਗ ਰੂਪ ਨੂੰ ਨਹੀਂ ਦੇਖਣਾ, ਉਹਨਾਂ ਦੀ ਭਾਸ਼ਾ ਨੂੰ ਨਹੀਂ ਦੇਖਣਾ, ਸਾਰਿਆਂ ਨੂੰ ਜਾ ਕੇ ਇਹ ਦੱਸਣਾ ਪੈਣਾ। ਅਖੀਰ ਵਿੱਚ ਮੈਂ ਕਹੂੰਗਾ, ਜੇ ਇਹ ਸਾਰੀਆਂ ਗੱਲਾਂ ਚੇਤੇ ਰੱਖਣੀਆਂ ਔਖੀਆਂ ਹੈ, ਮੈਂ ਜਿਸ ਦਿਲੋਂ ਤੁਹਾਨੂੰ ਅਖੀਰਵੀਂ ਗੱਲ ਦੱਸਣੀ ਚਾਹੁੰਦਾ ਹਾਂ, ਜੋ ਕਾਫੀ ਸਾਦੇ ਸ਼ਬਦਾਂ ਵਿੱਚ ਲਿਖੀ ਹੋਆ, ਇਹ ਯਿਸੂ ਦੇ ਖੁਦ ਸ਼ਬਦ ਆ। ਉਹ ਇੱਕ ਬੰਦੇ ਨੂੰ ਸਮਝਾਉਂਦਾ ਸੀ ਜੋ ਜਾਣਨਾ ਚਾਹੁੰਦਾ ਸੀ ਤੂੰ ਕੌਣ ਆ। ਜਦੋਂ ਯਿਸੂ ਧਰਤੀ ਉੱਤੇ ਸੀ ਵੀ ਇਹ ਜਿਹੜੇ ਸਾਰੇ ਕੰਮ ਹੋ ਰਹੇ ਆ, ਉਹਨੂੰ ਨਿਹਚਾ ਹੋਣ ਲੱਗ ਪਈ ਸੀ। ਬੇਸ਼ੱਕ ਉਹਦੇ ਧਾਰਮਿਕ ਦੇ ਜਿਹੜੇ ਲੋਕ ਸੀ, ਜਿਸ ਸੰਗਠਨ ਦਾ ਉਹ ਉਸ ਵੇਲੇ ਮੈਂਬਰ ਸੀਗਾ, ਉਹ ਯਿਸੂ ਨੂੰ ਨਫ਼ਰਤ ਕਰਦੇ ਸੀ, ਪਰ ਇਸ ਬੰਦੇ ਦੇ ਮਨ ਵਿੱਚ ਇਹ ਖਿਆਲ ਆ ਗਿਆ ਵੀ ਜੋ ਇਹ ਕੰਮ ਕਰ ਰਿਹਾ ਹੈ ਇਸ ਧਰਤੀ ਉੱਤੇ, ਇਹ ਸਿਰਫ ਰੱਬ ਹੀ ਕਰਵਾ ਸਕਦਾ ਹੈ। ਸੋ ਉਹਨੂੰ ਸਮਝਾਉਂਦਾ ਹੋਇਆ ਯਿਸੂ ਨੇ ਇਹ ਸ਼ਬਦ ਬੋਲੇ ਜੋ ਇੱਥੇ ਲਿਖਿਆ ਹੋਇਆ ਹਰੇ ਹਰੇ ਰੰਗ ਵਿੱਚ ਅਸੀਂ ਕੀਤੇ ਹੋਏ। ਉਹ ਕਹਿੰਦਾ, ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਜੋ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ, ਇੱਥੇ ਲਿਖਿਆ ਹਰੇਕ, ਜੋ ਉਸ ਉੱਤੇ ਨਿਹਚਾ ਕਰੇ ਨਾਸ ਨਾ ਹੋਵੇ ਪਰ ਸਦੀਪਕ ਜੀਵਨ ਪਾਵੇ। ਪਹਿਲਾਂ ਤਾਂ ਅਸੀਂ ਇੱਕ ਚੀਜ਼ ਸਿੱਖਦੇ ਹਾਂ, ਉਹ ਕਹਿੰਦਾ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ। ਪਰਮੇਸ਼ਰ ਜਗਤ ਨੂੰ ਪਿਆਰ ਕਰਦਾ ਹੈ, ਕੌਮ ਨੂੰ ਨਹੀਂ, ਕਿਸੇ ਖਾਸ ਭਾਸ਼ਾ ਦੇ ਬੰਦੇ ਨੂੰ ਨਹੀਂ। ਉਸ ਪਿਆਰ ਕਰਕੇ, ਜਿਹੜਾ ਪਿਆਰ ਤੁਹਾਡੇ ਲਈ ਤੇ ਪੂਰੀ ਦੁਨੀਆ ਲਈ ਪਰਮੇਸ਼ਰ ਦੇ ਦਿਲ ਵਿੱਚ ਹੈ, ਉਸ ਪਿਆਰ ਕਰਕੇ ਤਾਂ ਹੀ ਉਹ ਕਹਿੰਦਾ ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਜੋ ਉਹਨੇ ਆਪਣੇ ਇਕਲੌਤਾ ਪੁੱਤਰ ਬਖਸ਼ ਦਿੱਤਾ, ਮਤਲਬ ਯੀਸ਼ੂ ਨੂੰ ਬਖਸ਼ ਦਿੱਤਾ, ਉਹਨੂੰ ਸੂਲੀ ਉੱਤੇ ਟੰਗ ਦਿੱਤਾ ਜਾਂ ਟੰਗਣ ਦੇ ਦਿੱਤਾ।
ਤਾਂ ਜੋ ਹਰੇਕ ਜੋ ਉਸ ਉੱਤੇ ਨਿਹਚਾ ਕਰੇ। ਉਹ ਕਹਿੰਦਾ ਹਰੇਕ, ਇੱਥੇ ਇਹ ਨਹੀਂ ਲਿਖਿਆ ਕਿ ਤਾਂ ਕਿ ਗੋਰੇ ਜੋ ਉਸ ਉੱਤੇ ਨਿਹਚਾ ਕਰਨ, ਨੋ, ਹਰੇਕ, ਇਹ ਸਾਰਿਆਂ ਲਈ। ਤੇ ਮੰਗ ਵੀ ਕੀ ਹੈ? ਕਹਿੰਦਾ ਜਸਟ ਉਹਦੇ ਉੱਤੇ ਨਿਹਚਾ ਕਰਨੀ। ਦੇਖੋ, ਅਸੀਂ ਕਹਿੰਦੇ ਵੀ ਕਿੰਨਾ ਕੁ ਔਖਾ ਹੋਊਗਾ ਮੁਕਤੀ ਪਾਉਣੀ, ਰੱਬ ਨਾਲ ਜੁੜਨਾ ਕਿੰਨਾ ਕੁ ਔਖਾ ਹੈ। ਇੰਨਾ ਔਖਾ ਵੀ ਨਹੀਂ ਹੈ, ਨਿਹਚਾ ਕਰਨ ਦੀ ਲੋੜ ਹੈ। ਕਾਹਦੇ ਵਿੱਚ? ਕਿ ਰੱਬ ਨੇ ਆਪਣੇ ਪੁੱਤਰ ਯੀਸ਼ੂ ਨੂੰ ਭੇਜਿਆ, ਸਾਡੇ ਪਾਪ ਧੋਏ, ਤੇ ਜੇ ਅਸੀਂ ਇਸ ਚੀਜ਼ ਉੱਤੇ ਯਕੀਨ ਕਰਦੇ ਹਾਂ ਤੇ ਉਹਦੇ ਮੁਤਾਬਕ ਆਪਣੀ ਜ਼ਿੰਦਗੀ ਜੀਂਦੇ ਹਾਂ, ਫਿਰ ਇੱਥੇ ਕੀ ਲਿਖਿਆ? ਉਹ ਨਾਸ ਨਾ ਹੋਣਗੇ ਪਰ ਸਦੀਪਕ ਜੀਵਨ ਪਾਉਣਗੇ। ਸੋ ਮੇਰੀ ਉਮੀਦ ਆ ਕਿ ਤੁਹਾਨੂੰ ਇਹ ਸਾਰੀਆਂ ਬਾਈਬਲ ਵਿੱਚ ਦਿੱਤੇ ਹੋਏ ਸਬੂਤ ਯਕੀਨ ਦਵਾ ਸਕਣ, ਘੱਟੋ ਘੱਟ ਇਹ ਕਿ ਬਾਈਬਲ ਤੇ ਜਿਹੜਾ ਈਸਾਈ ਧਰਮ ਆ, ਇਹ ਗੋਰਿਆਂ ਦਾ ਧਰਮ ਨਹੀਂ ਹੈਗਾ। ਇਹਦੀ ਸ਼ੁਰੂਆਤ ਗੋਰਿਆਂ ਵਿੱਚ ਨਹੀਂ ਹੋਈ ਸੀ ਤੇ ਇਹਦਾ ਅੰਤ ਵੀ ਹੁਣ ਗੋਰਿਆਂ ਵਿੱਚ ਨਹੀਂ ਹੋਣਾ। ਇਹ ਰਾਹ ਸਾਰਿਆਂ ਲਈ ਖੁੱਲ੍ਹਾ ਆ ਜਿਹੜੇ ਰੱਬ ਦੇ ਨੇੜੇ ਹੋਣਾ ਚਾਹੁੰਦੇ ਆ ਤੇ ਮੁਕਤੀ ਪਾਉਣਾ ਚਾਹੁੰਦੇ ਆ। ਮੇਰੀ ਇਹ ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਫਾਇਦਾ ਹੋਇਆ। ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੇ ਤੁਹਾਨੂੰ ਲੋੜ ਆ ਪਰਮੇਸ਼ਰ ਦੇ ਨੇੜੇ ਹੋਣ ਲਈ ਜਾਂ ਜਿਹੜੇ ਵੀ ਸਵਾਲ ਤੁਹਾਡੇ ਹੈ ਉਸ ਪ੍ਰਤੀ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ ਤੇ ਅਸੀਂ ਤੁਹਾਡੇ ਨਾਲ ਪਰਮੇਸ਼ਰ ਦੇ ਅੱਗੇ ਬੇਨਤੀ ਕਰ ਸਕਦੇ ਹਾਂ ਪ੍ਰਾਰਥਨਾ ਦੇ ਰਾਹੀਂ। ਥੱਲੇ ਦਿੱਤੇ ਹੋਏ ਡਿਸਕ੍ਰਿਪਸ਼ਨ ਵਿੱਚ ਈਮੇਲ ਦੇਖੋਗੇ ਤੇ ਉਸ ਈਮੇਲ ਨੂੰ ਤੁਸੀਂ ਰਿਕੁਐਸਟ ਭੇਜ ਸਕਦੇ ਆ ਤੇ ਅਸੀਂ ਜ਼ਰੂਰ ਤੁਹਾਨੂੰ ਕੰਟੈਕਟ ਕਰਾਂਗੇ। ਬੇਸ਼ੱਕ ਤੁਸੀਂ ਜਿੱਥੇ ਵੀ ਮਰਜ਼ੀ ਰਹਿੰਦੇ ਹੋਵੋਗੇ, ਅਸੀਂ WhatsApp ਦੇ ਰਾਹੀਂ, ਵੀਡੀਓ ਕਾਲ ਦੇ ਰਾਹੀਂ ਜਾਂ ਫੋਨ ਦੇ ਰਾਹੀਂ, ਜੋ ਵੀ ਤੁਹਾਨੂੰ ਪਸੰਦ ਆ, ਅਸੀਂ ਉਸ ਜ਼ਰੀਏ ਦੇ ਰਾਹੀਂ ਤੁਹਾਨੂੰ ਕੰਟੈਕਟ ਕਰਾਂਗੇ ਤੇ ਜੋ ਤੁਹਾਡੀ ਲੋੜ ਆ ਅਸੀਂ ਪਰਮੇਸ਼ਰ ਦੇ ਅੱਗੇ ਰੱਖ ਸਕਦੇ ਹਾਂ ਤਾਂ ਕਿ ਤੁਹਾਨੂੰ ਵੀ ਦੱਸ ਸਕੇ ਕਿ ਇਹ ਜਿਹੜਾ ਪਰਮੇਸ਼ਰ ਆ, ਸਾਡਾ ਪਿਤਾ, ਜਿਹਨੇ ਆਪਣੇ ਪੁੱਤਰ ਦੀ ਕੁਰਬਾਨੀ ਦਿੱਤੀ ਆ ਤੁਹਾਡੀ ਮੁਕਤੀ ਲਈ, ਅਸੀਂ ਅੱਗੇ ਉਦੋਂ ਪੁੱਛ ਸਕਦੇ ਹਾਂ ਤੁਹਾਡੀ ਖਾਤਰ, ਤੁਹਾਡੇ ਨਾਲ, ਕਿ ਕੀ ਇਹ ਰਾਹ ਸੱਚ ਆ ਜਾਂ ਨਹੀਂ, ਤੇ ਉਹ ਤੁਹਾਨੂੰ ਇਸ ਚੀਜ਼ ਦਾ ਯਕੀਨ ਵੀ ਦੇ ਸਕੇ। ਜੇ ਤੁਹਾਡੇ ਕੋਲ ਖੁਦ ਈਮੇਲ ਨਹੀਂ ਹੈ, ਤੁਸੀਂ ਹੋਰ ਕਿਸੇ ਨੂੰ ਪੁੱਛ ਸਕਦੇ ਆ, ਮੇਬੀ ਤੁਹਾਡੀ ਫੈਮਿਲੀ ਵਿੱਚ ਜਿਹੜਾ ਕੰਪਿਊਟਰ ਵਰਤ ਸਕਦਾ ਹੈ, ਜੇ ਤੁਸੀਂ ਖੁਦ ਨਹੀਂ ਵਰਤ ਸਕਦੇ, ਤੇ ਉਹ ਤੁਹਾਡੀ ਖਾਤਰ ਉਹ ਈਮੇਲ ਭੇਜ ਸਕਦੇ ਆ ਤੇ ਸਾਡੇ ਨਾਲ ਗੱਲਬਾਤ ਹੋ ਸਕਦੀ ਹੈ। ਦੂਜੇ ਪਾਸੇ ਜੇ ਤੁਹਾਨੂੰ ਬਾਈਬਲ ਦੀ ਲੋੜ ਹੈ ਤੇ ਤੁਸੀਂ ਖੁਦ ਬਾਈਬਲ ਪੜ੍ਹਨੀ ਚਾਹੁੰਦੇ ਆ, ਤੁਸੀਂ ਸਾਨੂੰ ਉਹਦੇ ਲਈ ਵੀ ਕੰਟੈਕਟ ਕਰਿਓ ਤੇ ਅਸੀਂ ਕਿਸੇ ਨਾ ਕਿਸੇ ਜ਼ਰੀਏ ਦੇ ਰਾਹੀਂ ਜ਼ਰੂਰ ਤੁਹਾਡੇ ਤੱਕ ਬਾਈਬਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅਖੀਰਵੀਂ ਚੀਜ਼, ਜੇ ਤੁਹਾਡੇ ਮਨ ਵਿੱਚ ਕੋਈ ਹੋਰ ਸਵਾਲ ਆ ਈਸਾਈ ਧਰਮ ਬਾਰੇ, ਬਾਈਬਲ ਬਾਰੇ, ਪਰਮੇਸ਼ਰ ਬਾਰੇ ਤੁਹਾਡਾ ਕੋਈ ਸਵਾਲ ਆ, ਤੁਸੀਂ ਸਾਨੂੰ ਈਮੇਲ ਭੇਜ ਸਕਦੇ ਆ ਤੇ ਸ਼ਾਇਦ ਅਗਲੀ ਵੀਡੀਓ ਵਿੱਚ ਅਸੀਂ ਉਸ ਸਵਾਲ ਦਾ ਜਵਾਬ ਤੁਹਾਨੂੰ ਦੇ ਸਕਾਂਗੇ, ਜਾਂ ਤੁਸੀਂ ਸਾਨੂੰ ਈਮੇਲ ਦੇ ਰਾਹੀਂ ਡਾਇਰੈਕਟਲੀ ਕੰਟੈਕਟ ਕਰ ਸਕਦੇ ਆ ਤੇ ਨਿੱਜੀ ਤੌਰ ਤੇ ਵੀ ਤੁਹਾਡੇ ਨਾਲ ਗੱਲ ਕੀਤੀ ਜਾ ਸਕਦੀ ਹੈ। ਤੇ ਅਸੀਂ ਤੁਹਾਨੂੰ ਅਗਲੀ ਵੀਡੀਓ ਤੇ ਮਿਲਾਂਗੇ।